ਵੈਸੇ ਮੋਸਟਲੀ ਸਭ ਨੇ ਵੈਸਟਰਨ ਡਰੈਸਾਂ ਹੀ ਪਾਈਆਂ ਹੋਈਆਂ ਸੀਗੀਆਂ, ਬਟ ਮੈਨੂੰ ਆਪਣਾ ਸੂਟ ਦੇਖ ਕੇ ਐਂ ਲੱਗਣ ਡਿਆ ਕਿ ਮੈਨੂੰ ਸੂਟ ਸੂਟ ਕਰਦਾ। ਮੈਨੂੰ ਨਹੀਂ ਗੁਰੂਆ ਪਤਾ ਕਿਸੇ ਨੂੰ ਕਿਵੇਂ ਦਾ ਲੱਗਾ, ਬਟ ਮੈਨੂੰ ਐਂ ਲੱਗਣ ਡਿਆ ਮੇਰਾ ਸੂਟ ਸੂਟ ਕਰਨ ਡਿਆ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਆ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਤੇ ਅੱਜ ਤੁਸੀਂ ਜਿੱਦਾਂ ਹੁਣ ਸੂਟ ਵੇਖ ਕੇ ਸਮਝ ਗਏ ਹੋਏ ਆ ਕਿ ਕਿਤੇ ਤਾਂ ਮੈਂ ਗਈ ਆ ਘੁੰਮਣ, ਤੇ ਆਪਾਂ ਆਏ ਸੀਗੇ ਅੱਜ ਤੀਆਂ ਦਾ ਮੇਲਾ ਵੇਖਣ, ਮਤਲਬ ਤੀਆਂ ਤੀਆਂ ਦਾ ਤੀਆਂ ਦਾ ਤਿਉਹਾਰ ਮਨਾਉਣ। ਤੇ ਤੀਆਂ ਦਾ ਤਿਉਹਾਰ ਹੈਗਾ ਸੀਗਾ ਜੀ ਇਹ ਹਰਿਆਣੇ ਦੇ ਵਿੱਚ। ਤੇ ਪੰਜ ਵਜੇ ਆਪਾਂ ਪਹੁੰਚ ਗਏ ਉੱਥੇ। ਜਾਂਦਿਆਂ ਨੂੰ ਇੰਨਾ ਭੀੜ ਭੂੜ ਨਹੀਂ ਸੀ, ਮਤਲਬ ਕੋਈ ਆਇਆ ਨਹੀਂ ਸੀਗਾ। ਟਾਈਮ ਸੀਗਾ ਪੰਜ ਵਜੇ ਤੋਂ ਗਿਆਰਾਂ ਵਜੇ ਤੱਕ। ਫਿਰ ਕੀ, ਫਿਰ ਮੈਂ ਤੇ ਦੀਦੀ ਨੇ ਦੇਖੇ ਕੱਪੜੇ ਛੋਟੀ ਲਈ, ਤੇ ਉੱਥੇ ਜਿਹੜੇ ਮਤਲਬ ਸਟਾਲ ਵਗੈਰਾ ਲੱਗੇ ਸੀਗੇ, ਤੇ ਬਹੁਤ ਸਾਰੇ ਸਟਾਲ ਸੀਗੇ ਡਰਾਈ ਫਰੂਟਸ the, hand and craft, ਕਫਤਾਨ ਵਗੈਰਾ, ਮਤਲਬ ਖਾਣ ਪੀਣ ਦੀਆਂ ਚੀਜ਼ਾਂ ਤੋਂ ਲੈ ਕੇ ਕੱਪੜਿਆਂ ਤੱਕ ਸਭ ਕੁਝ। ਤੇ ਇਹ ਸਾਡੀ ਤੀਆਂ ਦੀ ਲੁੱਕ ਸੀਗੀ। ਬਾਕੀ ਇੱਥੇ ਬਾਕੀ ਸਾਰਿਆਂ ਨੇ ਤੇ ਵੈਸਟਰਨ ਡਰੈਸਾਂ ਹੀ ਪਾਈਆਂ ਹੋਈਆਂ ਸੀ, ਬਟ ਆਪਾਂ ਪੰਜਾਬੀ ਸੂਟ ਪਾ ਕੇ ਗਏ ਸੀਗੇ। ਤੇ ਆ ਜਿਹੜਾ ਤੁਹਾਨੂੰ ਦਿਖਾਉਂਦੀ ਪਈ ਆ, ਇਹ ਹੈਗਾ ਜੀ ਕਫਤਾਨ। ਮੈਨੂੰ ਵੈਸੇ ਵਧੀਆ ਤੇ ਲੱਗੀ, ਬਟ ਮੈਂ ਲਏ ਨਹੀਂ। ਉਹ ਭਰਾਵਾ ਲਏ ਤਾਂ ਨਹੀਂ ਕਿਉਂਕਿ ਇਹ ਚੁੰਨੀਆਂ ਦੇ ਬਣੇ ਹੋਏ ਸੀਗੇ, ਤੇ ਜਿੱਦਾਂ ਆਪਣੇ ਤਾਂ ਤੁਹਾਨੂੰ ਪਤਾ ਘਰ ਦੇ ਉਹਨਾਂ ਨੇ ਕਹਿਣਾ ਤੂੰ ਕੀ ਚੁੰਨੀਆਂ ਜਿਹੀਆਂ ਚੁੱਕ ਕੇ ਲੈ ਆਈ ਆ ਇੰਨੀਆਂ ਮਹਿੰਗੀਆਂ ਮਹਿੰਗੀਆਂ, ਸਾਨੂੰ ਦੱਸ ਦਿੰਦੀ, ਆਪਾਂ ਹੀ ਤੈਨੂੰ ਦੋ ਚੁੰਨੀਆਂ ਜੋੜ ਕੇ ਬਣਾ ਦਿੰਦੇ। ਤੇ ਮੈਂ ਇਸੇ ਕਰਕੇ ਲਏ ਨਹੀਂ। ਤੇ ਉਸ ਤੋਂ ਬਾਅਦ ਆਪਾਂ ਚੱਲੇ ਸੀਗੇ ਮਹਿੰਦੀ ਲਾਉਣ। ਤੇ ਚਲੋ ਜੀ, ਮਹਿੰਦੀ ਵਾਲੇ ਭਾਜੀ ਨੂੰ ਪਹਿਲਾਂ ਤਾਂ ਮੈਂ ਮਹਿੰਦੀ ਨਹੀਂ ਲਵਾਉਂਦੀ ਪਈ, ਕਿਉਂਕਿ ਮੈਂ ਸੋਚਣ ਦੀ ਕਿ ਯਾਰ ਮੈਂ ਤੀ ਮਹਿੰਦੀ ਲਵਾ ਲੂੰਗੀ ਨਾ ਤੇ ਮੈਂ ਵੀਡੀਓ ਕਿੱਦਾਂ ਸ਼ੂਟ ਕਰੂੰਗੀ, ਆਪਣਾ vlog ਕਿੱਦਾਂ ਬਣਾਉਂਗੀ। ਬਟ ਦੀਦੀ ਕਹਿੰਦੀ ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਲੱਗਾ ਕਿ ਸ਼ਾਇਦ ਇਹ ਛੇਤੀ ਸੁੱਕ ਜਾਂਦੀ ਆ, ਤੇ ਉਹ ਕਹਿੰਦੀ ਲਵਾ ਲਾ ਲਵਾ ਲਾ। ਤੇ ਉਹ ਟਿੱਡੀ ਸਾਡੀ ਵੀ ਜਿੱਦ ਕਰਕੇ ਬੈਠੀ, ਉਹਨੇ ਵੀ ਮਹਿੰਦੀ ਲਵਾ ਲਈ ਤੇ ਫਿਰ ਮੈਂ ਵੀ ਮਹਿੰਦੀ ਲਵਾਉਣ ਲੱਗ ਗਈ। ਤੇ ਭਾਜੀ ਨਾਲ ਜਦੋਂ ਪੁੱਛਿਆ ਨਾ ਕਿ ਮਹਿੰਦੀ ਕਿਵੇਂ ਦੀ ਲਾਉਣੀ ਆ, ਤੇ ਮੈਂ ਕਿਹਾ ਭਰਾਵਾ ਜਿਵੇਂ ਦੀ ਤੂੰ ਲਾਉਣੀ ਆ ਨਾ ਉਵੇਂ ਹੀ ਲਾ ਦੇ, ਬਸ ਐਂ ਵਾ ਕਿ ਥੋੜ੍ਹਾ ਜਿਹਾ ਹੱਥ ਨਾ ਭਰਿਆ ਭਰਿਆ ਜਿਹਾ ਲੱਗੇ, ਉਹ ਖਾਲੀ ਜਿਹਾ ਨਾ ਲੱਗੇ। ਉਹ ਕਹਿੰਦਾ ਅਰੈਬੀਆ ਲਾਉਣੀ ਆ, ਫੁੱਲ ਜਿਹੇ ਪਾਉਣੇ, ਉਹਨੇ ਪੁੱਛਿਆ ਵੀ ਮੈਨੂੰ, ਤੇ ਮੈਂ ਤਾਂ ਇਹੀ ਕਿਹਾ ਕਿ ਭਾਈ ਜਿਵੇਂ ਦੀ ਤੈਨੂੰ ਵਧੀਆ ਲੱਗਦੀ ਆ ਉਵੇਂ ਦੀ ਲਾ ਦੋ, ਬਸ ਐਂ ਆ ਕਿ ਹੱਥ ਭਰ ਜੇ, ਖਾਲੀ ਖਾਲੀ ਨਾ ਛੱਡ ਦੀ। ਤੇ ਫਿਰ ਉਹਨਾਂ ਨੇ ਲੱਗ ਗਏ ਉਹ ਵੀਡੀਓ, ਉਹ ਵੀਡੀਓ ਨਹੀਂ, ਮਹਿੰਦੀ ਲਾਉਣ, ਵੀਡੀਓ ਤਾਂ ਮੈਂ ਬਣਾਉਂਦੀ ਸੀਗੀ। ਉਸ ਤੋਂ ਬਾਅਦ ਆ ਮਹਿੰਦੀ ਲੱਗੀ ਜਾਂਦੀ ਆ, ਤੇ ਆਹ ਦੇਖਿਓ ਮਾੜਾ ਜਿਹਾ ਡਿਜ਼ਾਈਨ ਠੀਕ ਲੱਗਿਆ ਵਾ, ਪਰ ਇਹਨਾਂ ਨੇ ਪੂਰਾ ਹੱਥ ਕਾਹਤੋਂ ਨਹੀਂ ਭਰਿਆ। ਮੈਂ ਮੈਂ ਉਹਨਾਂ ਨੂੰ ਵੈਸੇ ਕਿਹਾ ਨਹੀਂ, ਮੈਂ ਕਿਹਾ ਯਾਰ ਕੀ ਕਹਿਣਾ ਵਾ, ਪਤਾ ਨਹੀਂ ਨਾ ਫਿਰ ਇੱਧਰ ਐਵੇਂ ਹੀ ਲਾਉਂਦੇ ਹੋਣਗੇ, ਕਿਉਂਕਿ ਆਪਾਂ ਹਰਿਆਣੇ 'ਚ ਆ, ਤੇ ਹੁਣ ਮੈਨੂੰ ਲੱਗਾ ਕਿ ਸ਼ਾਇਦ ਇੱਥੋਂ ਇੱਥੇ ਐਦਾਂ ਹੀ ਲਾਉਂਦੇ ਹੋਣਗੇ, ਫਿਰ ਮੈਂ ਉਹਨਾਂ ਨੂੰ ਕਿਹਾ ਹੀ ਨਹੀਂ ਕਿ ਤੁਸੀਂ ਭਾਜੀ ਐਵੇਂ ਦੀ ਲਾ ਦਿਓ। ਤੇ ਉਸ ਤੋਂ ਬਾਅਦ ਦੀਦੀ ਆ ਗਏ ਮਹਿੰਦੀ ਲਾਉਣ ਵਾਲੇ, ਉਹ ਭਾਜੀ ਨੂੰ ਥੋੜ੍ਹਾ ਜਿਹਾ ਕੰਮ ਸੀਗਾ, ਉਹ ਆਪਣੇ ਕੰਮ ਧੰਦੇ ਕਰਨ ਲੱਗ ਗਏ, ਜਾਂ ਤਾਂ ਉਹਨਾਂ ਨੂੰ ਕੀ ਪਤਾ ਆਉਂਦੀ ਨਾ ਹੋਊਗੀ ਪੁੱਠੇ ਹੱਥ ਤੇ ਲਾਉਣੀ। ਤੇ ਫਿਰ ਇਹ ਮਹਿੰਦੀ ਲਾਉਣ ਲੱਗ ਗਏ ਸਾਡੇ ਦੀਦੀ।
ਤੇ ਇਹਨਾਂ ਨੇ ਇਹਨਾਂ ਨੇ ਜਦੋਂ ਮੈਂ ਵੀਡੀਓ ਬਣਾਉਣ ਲੱਗੀ ਸੀ ਨਾ, ਤੇ ਮੈਂ ਇਹਨਾਂ ਨੂੰ ਪੁੱਛ ਲਿਆ ਸੀਗਾ ਕਿ ਮੈਂ ਤੁਹਾਡੀ ਵੀਡੀਓ ਸ਼ੂਟ ਕਰਨੀ ਹੈ ਤੇ ਕਰ ਲਾਂ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਵੀਡੀਓ ਬਣਾ ਲਓ। ਤੇ ਮੈਂ ਇਹਨਾਂ ਨੂੰ ਦੱਸਤਾ ਸੀਗਾ ਕਿ ਮੈਂ ਹਨਾ ਇੱਦਾਂ ਚੈਨਲ ਤੇ ਅਪਲੋਡ ਕਰਨੀ ਆ, ਜੇ ਤੁਹਾਨੂੰ ਪ੍ਰੋਬਲਮ ਨਾ ਹੋਵੇ ਤਾਂ ਮੈਂ ਉੱਥੇ ਅਪਲੋਡ ਕਰ ਲਾਂ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਅਪਲੋਡ ਕਰ ਸਕਦੇ ਆ। ਤੇ ਫਿਰ ਅਸੀਂ ਮਹਿੰਦੀ ਲਵਾ ਲਈ। ਇਹ ਸਾਡੀ ਟਿੱਡੀ ਸੀਗੀ ਜਿਹੜੀ ਆਪਣੇ ਪਾਪੇ ਨਾਲ ਘੁੰਮੀ ਜਾਂਦੀ ਸੀ। ਤੇ ਆਹ ਹੈਗਾ ਜੀ ਰਾਜਸਥਾਨੀ ਡਾਂਸ, ਕੁੜੀਆਂ ਜਿਹੜੀਆਂ ਰਾਜਸਥਾਨੀ ਡਾਂਸ ਕਰਨ ਦੀਆਂ ਵਾ। ਗਾਣਿਆਂ ਦੀ ਇੰਨੀ ਜ਼ਿਆਦਾ ਸਮਝ ਨਹੀਂ ਆਈ, ਬਟ ਆਪਾਂ ਦੇਖਿਆ ਸੀਗਾ, ਮਤਲਬ ਵਧੀਆ ਲੱਗਾ ਕਲਚਰ ਇਹਨਾਂ ਦਾ ਰਾਜਸਥਾਨ ਦਾ ਵੀ। ਤੇ ਇਹ ਆਪਾਂ ਦੇਖਿਆ ਹੁਣ ਬੈਠੇ ਕਿੱਦਾਂ ਵਾ, ਗਰਮੀ, ਕੂਲਰ ਇੰਨੇ ਵੱਡੇ ਵੱਡੇ ਲਾਏ, ਹਵਾ ਪਿੱਛੇ ਨੂੰ ਆਉਣ ਨਹੀਂ ਡਈ। ਫਿਰ ਅਬ ਮੈਂ ਅੱਗੇ ਤਾਂ ਨਹੀਂ ਬੈ ਜਾ ਕੇ ਬੈਠੀ ਬੈਠੀ ਤਾਂ ਮੈਂ ਜਿੱਥੇ ਇੱਕ ਜਗ੍ਹਾ ਤੇ ਬੈਠ ਗਈ ਬੈਠ ਗਈ। ਮੈਂ ਜ਼ਿਆਦਾ ਘੁੰਮਣ ਫਿਰਨ ਵਾਲਾ ਬੰਦਾ ਨਹੀਂ ਆ, ਜਿੱਥੇ ਮੈਂ ਬਹਿ ਜਾਂਦੀ ਹੁੰਦੀ ਨਾ ਇੱਕ ਵਾਰੀ, ਕਿਉਂਕਿ ਉਹ ਉੱਥੇ ਸਾਹਮਣੇ ਤੇ ਉਹ ਚੱਲਦਾ ਪਿਆ ਸੀਗਾ, ਪਰਫੋਰਮੈਂਸ ਚੱਲਦੀ ਪਈ ਸੀਗੀ, ਤੇ ਉਹਦੇ ਕਰਕੇ ਫਿਰ ਮੇਰਾ ਧਿਆਨ ਪੂਰਾ ਉਹਦੇ ਵਿੱਚ ਸੀਗਾ ਕਿ ਵੇਖੀਏ ਭਾਈ ਇਹਨਾਂ ਦਾ ਕਲਚਰ ਕਿਵੇਂ ਦਾ ਵਾ। ਤੇ ਮੈਨੂੰ ਵਧੀਆ ਲੱਗਾ ਇਹਨਾਂ ਦਾ ਕਲਚਰ। ਬਸ ਇਹੀ ਆ ਕਿ ਇਹਨਾਂ ਦੇ ਗਾਣਿਆਂ ਦੀ ਸਮਝ ਨਹੀਂ ਸੀ ਆਉਂਦੀ ਪਈ, ਬਟ ਵਧੀਆ ਲੱਗਾ। ਤੇ ਆਹ ਜਿਹੜੀ ਸ਼ੂ ਵੀਡੀਓ ਸ਼ੂਟ ਕੀਤੀ ਹੈ ਨਾ, ਇਹਦੇ 'ਚ ਪਤਾ ਨਹੀਂ ਮੇਰੇ ਕੈਮਰੇ ਨੂੰ ਕੀ ਹੋ ਗਿਆ ਗੁਰੂ, ਇਹ ਤਾਂ ਐਂ ਡਿਮ ਜਿਹੀ ਲਾਈਟਾਂ ਕਰੀ ਜਾਵੇ ਜਿੱਦਾਂ ਜਗਣ ਬੁੱਝਣ ਡਿਆ ਹੁੰਦਾ। ਮੈਂ ਕਿਹਾ ਪਤਾ ਨਹੀਂ ਇਹਨੂੰ ਕੀ ਹੋ ਗਿਆ, ਜਗਣ ਬੁੱਝਣ ਡਿਆ। ਤੁਹਾਨੂੰ ਪਤਾ ਜਿਹੜੀ ਮੈਂ ਆਹ ਜਿਹੜੀ ਝੂਲੇ ਵਾਲੀ ਵੀਡੀਓ ਬਣਾਉਣ ਵਾਸਤੇ ਇੰਨਾ ਟਾਈਮ ਵੇਟ ਕੀਤੀ, ਗੁਰੂਆ ਕਦੋਂ ਝੂਲਾ ਖਾਲੀ ਹੋਊਗਾ ਤੇ ਕਦੋਂ ਮੈਂ ਵੀਡੀਓ ਸ਼ੂਟ ਕਰੂੰਗੀ। ਤੇ ਇੱਥੇ ਨਾ ਜਿੱਦਾਂ ਆਪਣੇ ਤੇ ਬੋਹੜ ਦੇ ਪੀਂਘਾਂ ਪੈਂਦੀਆਂ ਨਾ, ਉਹ ਬੋਹੜ ਨਹੀਂ ਸੀ ਹੈਗਾ ਤੇ ਉਹਨਾਂ ਨੇ ਫਿਰ ਝੂਲਾ ਹੀ ਲਾਇਆ ਸੀਗਾ ਕਿ ਉਵੇਂ ਸਪੈਸ਼ਲ ਬੋਹੜ ਨਹੀਂ ਸੀ ਹੈਗਾ ਕਿ ਜਿੱਦਾਂ ਬੋਹੜ ਤੇ ਪੀਂਘਾਂ ਪੈਂਦੀਆਂ ਨਾ, ਇੱਕ ਖੁੱਲੇ ਜਿਹੇ ਜਗ੍ਹਾ ਤੇ ਬੋਹੜ ਹੁੰਦਾ ਵਾ, ਰੁੱਖ ਦੇ ਥੱਲੇ ਉਹ ਪੈਂਦੀ ਪੀਂਘ, ਪੀਂਘ ਨਹੀਂ ਸੀ ਹੈਗੀ, ਝੂਲਾ ਸੀਗਾ। ਤੇ ਉਸ ਤੋਂ ਬਾਅਦ ਇਹ ਜਿਹੜੀ ਪਰਫੋਰਮੈਂਸ ਖਤਮ ਹੋਈ ਨਾ, ਫਿਰ ਉਹਨਾਂ ਨੇ ਕਿਹਾ ਕਿ ਮਿਸ ਤੀਆਂ ਵਾਸਤੇ ਪੰਜ ਕੁੜੀਆਂ ਸਿਲੈਕਟ ਕੀਤੀਆਂ। ਇੱਕ ਤਾਂ ਉਹਨਾਂ ਨੇ ਕੋਈ ਆਂਟੀ ਜੀ ਸਿਲੈਕਟ ਕੀਤੇ ਸੀਗੇ, ਦੂਸਰੇ ਨੰਬਰ ਤੇ ਉਹਨਾਂ ਨੇ ਮੈਨੂੰ ਬੁਲਾਇਆ ਤੇ ਮੈਂ ਤਾਂ ਡਰ ਗਈ ਕਿਉਂਕਿ ਮੈਨੂੰ ਡਾਂਸ ਨਹੀਂ ਆਉਂਦਾ। ਤੇ ਮੈਂ ਕਿਹਾ ਜੇ ਇਹਨਾਂ ਨੇ ਮੈਨੂੰ ਕਹਿ ਤਾ ਡਾਂਸ ਕਰਨਾ ਤੇ ਮੈਂ ਕਿਵੇਂ ਡਾਂਸ ਕਰੂੰਗੀ। ਤੇ ਮੈਨੂੰ ਉਹਨਾਂ ਨੇ ਵਿਚਾਰਿਆਂ ਨੇ ਦੋ ਤਿੰਨ ਵਾਰੀ ਕਿਹਾ, ਬਟ ਮੈਂ ਗਈ ਨਹੀਂ। ਹੁਣ ਮੈਨੂੰ ਐ ਮਤਲਬ ਆਪਣੇ ਆਪ 'ਚ ਫੀਲ ਜਿਹਾ ਹੋਇਆ ਕਿ ਭਾਈ ਮੈਨੂੰ ਚੱਲ ਜਾਣਾ ਚਾਹੀਦਾ ਸੀਗਾ। ਚੱਲ ਨਹੀਂ ਡਾਂਸ ਆਉਂਦਾ ਤੇ ਮੈਂ ਉਹਨਾਂ ਨੂੰ ਕਹਿ ਵੀ ਸਕਦੀ ਕਿ ਗੁਰੂਆ ਮੈਨੂੰ ਡਾਂਸ ਨਹੀਂ ਆਉਂਦਾ ਤੇ ਤੁਸੀਂ ਹੈ ਨਾ ਰਹਿਣ ਦਿਓ, ਬਟ ਮੈਂ ਗਈ ਨਹੀਂ। ਤੇ ਇਸ ਵਾਸਤੇ ਮੈਨੂੰ ਥੋੜ੍ਹਾ ਆਪਣੇ ਆਪ 'ਚ ਵੀ ਲੱਗਾ ਕਿ ਹਾਂ ਬਈ ਮੈंने ਗਲਤ ਕੀਤਾ, ਮੈਨੂੰ ਜਾਣਾ ਚਾਹੀਦਾ ਸੀਗਾ। ਉਹਨੇ ਉਹਨਾਂ ਨੇ ਇੰਨੇ ਪਿਆਰ ਨਾਲ ਰਿਸਪੈਕਟ ਨਾਲ ਬੁਲਾਇਆ ਤੇ ਮੈਂ ਉਹਨੇ ਮਨਾ ਕਰ ਦਿੱਤਾ। ਤੇ ਆਹ ਸੀਗਾ। ਉਸ ਤੋਂ ਬਾਅਦ ਮੇਲਾ ਤੇ ਹੁਣ ਖਤਮ ਹੀ ਹੋਣ ਵਾਲਾ ਸੀਗਾ। ਤੇ ਇਹ ਸੀਗਾ ਜੀ ਜੂ ਜੂਸ ਕਚੁੰਦਰ ਦਾ, ਨਹੀਂ ਕਚੁ ਚੁ ਚੁਕੰਦਰ, ਕਚੁੰਦਰ ਨਹੀਂ, ਚੁਕੰਦਰ ਦਾ ਜੂਸ, ਜਿਹੜੀ ਰੈੱਡ ਕਲਰ ਦੀ ਨਹੀਂ ਹੁੰਦੀ ਚੁਕੰਦਰ ਸੈਲਡ ਵਾਲੀ, ਜਿਹਦਾ ਆਪਾਂ ਸੈਲਡ ਖਾਂਦੇ, ਉਹਦਾ ਜੂਸ ਸੀਗਾ। ਇਹਦਾ ਵੈਸੇ ਮੈंने ਚੁਕੰਦਰ ਦਾ ਜੂਸ ਘਰੇ ਵੀ ਪੀਂਦੀ ਹਾਂ, ਬਟ ਇੱਥੇ ਵਾਲਾ ਵੀ ਸੇਮ ਟੂ ਸੇਮ ਘਰ ਵਾਲਾ ਟੇਸਟ ਸੀਗਾ, ਐ ਨਹੀਂ ਸੀ ਲੱਗਣ ਡਿਆ ਕਿ ਬਾਹਰ ਬਾਹਰੋਂ ਆਪਾਂ ਮੁੱਲ ਦਾ ਪੀਂਦੇ ਪਏ ਆ। ਵੈਸੇ ਇਹ ਤਾਂ ਸੈਂਪਲ ਵਾਸਤੇ ਹੀ ਉਹਨਾਂ ਨੇ ਦਿੱਤਾ ਸੀਗਾ, ਕੋਈ ਪੈਸੇ ਨਹੀਂ ਸੀ ਉਹਨਾਂ ਨੇ ਲਏ, ਇਹ ਸੈਂਪਲ ਸੀਗਾ, ਇਸੇ ਕਰਕੇ ਫ੍ਰੀ ਸੀਗਾ। ਤੇ ਉਸ ਤੋਂ ਬਾਅਦ ਫਿਰ ਡਾਂਸ ਪਰਫਾਰਮੈਂਸ ਵਗੈਰਾ ਸੀਗੀਆਂ ਤੇ ਸਟੇਜ ਤੇ ਕੁਝ ਬੱਚੇ ਆਏ ਸੀਗੇ ਡਾਂਸ ਵਗੈਰਾ ਕਰਨ ਨੂੰ, ਪਰਫਾਰਮੈਂਸ ਵਗੈਰਾ ਹੁੰਦੀ ਪਈ ਸੀਗੀ। ਤੇ ਮੈਂ ਵੀਡੀਓ ਸ਼ੂਟ ਕਰਨ ਵਾਲਾ ਬੰਦਾ, ਨਾ ਤਾਂ ਮੈਨੂੰ ਡਾਂਸ ਆਉਂਦਾ ਆ ਤੇ ਨਾ ਤਾਂ ਮੈਨੂੰ ਗਾਣਾ ਆਉਂਦਾ ਵਾ। ਆਉਂਦਾ ਹੈਗਾ ਵਾ, ਬਟ ਮੈਂ ਸੰਗ ਜਾਂਦੀ, ਮੈਨੂੰ ਐਂ ਲੱਗਦਾ ਕਿ ਇਹਨਾਂ ਨੇ ਕਹਿਣਾ ਲੈ ਇਹ ਕਿੱਦਾਂ ਪੰਜਾਬੀ 'ਚ ਬੋਲਣ ਡਈ, ਕਿਉਂਕਿ ਇੱਥੇ ਸਾਰੇ ਪੰਜਾਬੀ ਵਾਲੇ ਬਹੁਤ ਘੱਟ ਸੀਗੇ, ਕਿ ਜ਼ਿਆਦਾ ਪੰਜਾਬੀ ਨਹੀਂ ਸੀ ਬੋਲਦੇ, ਸਾਰੇ ਇੰਗਲਿਸ਼ ਐਂਡ ਹਿੰਦੀ ਬੋਲਣ ਵਾਲੇ ਸੀਗੇ, ਮੈਂ ਵਿੱਚ ਪੰਜਾਬੀ ਵਾਲੀ, ਤੇ ਮੈਨੂੰ ਬਸ ਇਹੀ ਥੋੜ੍ਹਾ ਜਿਹਾ ਸੰਗ ਜਿਹੀ ਲੱਗਣ ਲੱਗ ਜਾਂਦੀ ਕਿ ਪਤਾ ਨਹੀਂ ਇਹਨਾਂ ਨੂੰ ਸਮਝ ਆਉਣੀ ਵੀ ਹੈ ਕਿ ਨਹੀਂ। ਤੇ ਆਪਾਂ ਫਿਰ ਲੱਗ ਗਏ ਵੀਡੀਓ ਸ਼ੂਟ ਕਰਨ। ਸਾਡਾ ਜਿਹੜਾ ਕੈਮਰਾ ਪਤਾ ਨਹੀਂ ਕਿਉਂ ਜਗੀ ਬੁਝੀ ਜਾਂਦਾ ਸੀਗਾ। ਤੇ ਇਹ ਸੀਗੇ ਸਾਰੇ ਸਟਾਲ ਵਗੈਰਾ ਤੇ ਲੋਕੀ ਕਰਦੇ ਸ਼ਾਪਿੰਗ। ਤੇ ਆਪਣਾ ਮੈਂ ਤਾਂ ਦੀਦੀ ਹੋਣਾਂ ਨਾਲ ਪਹਿਲਾਂ ਹੀ ਸ਼ਾਪਿੰਗ ਕਰ ਲਈ। ਰੋਟੀ ਤੇ ਆਪਾਂ ਮੈਂ ਘਰੇ ਬਣਾਈ ਸੀ ਨਾ, ਤੇ ਮੇਰਾ ਇੱਕ ਗਲਾ ਖਰਾਬ ਸੀਗਾ ਉੱਦਣ, ਫੀਵਰ ਵੀ ਸੀਗਾ, ਖੰਘ ਜ਼ੁਕਾਮ ਵੀ, ਤੇ ਮੈਂ ਤਾਂ ਕੁਛ ਨਹੀਂ ਖਾਧਾ। ਤੇ ਸਾਡੇ ਫੋਨ ਦੀ ਬੈਟਰੀ ਲੋ ਹੋਣ ਕਰਕੇ ਤੇ ਮੈਂ ਹੁਣ ਇਸ ਤੋਂ ਬਾਅਦ ਜ਼ਿਆਦਾ ਵੀਡੀਓ ਸ਼ੂਟ ਨਹੀਂ ਕੀਤੀ। ਤੇ ਉਸ ਤੋਂ ਬਾਅਦ ਆਪਾਂ ਬੁਲਾਈ ਗੋਲਫ ਕਾਰਟ ਤੇ ਗੋਲਫ ਕਾਰਟ ਤੇ ਬੈਠ ਕੇ ਆਪਾਂ ਚੱਲ ਪਏ ਘਰ ਨੂੰ। ਬਾਕੀ ਹਰਿਆਣਾ ਤੇ ਰਾਜਸਥਾਨ ਦਾ ਕਲਚਰ ਬਹੁਤ ਵਧੀਆ ਲੱਗਾ। ਤੁਹਾਨੂੰ ਵੀਡੀਓ ਕਿਵੇਂ ਲੱਗੀ ਦੱਸਿਓ ਜਰੂਰ।